4 ਜ਼ਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਵੱਡਾ ਐਲਾਨ ਕਰ ਦਿੱਤਾ ਹੈ। ਆਪ ਦੇ ਵੱਲੋਂ ਆਗੂ ਲਾ ਦਿੱਤੇ ਗਏ ਨੇ। ਆਪ ਦੇ ਵੱਲੋਂ ਆਗੂਆਂ ਦਾ ਐਲਾਨ ਕਰ ਦਿੱਤਾ ਗਿਆ, ਜਿਹੜੇ ਜ਼ਿਮਨੀ ਚੋਣ ਦੇਖਣਗੇ। ਵੱਡਾ ਤੇ ਅਹਿਮ ਐਲਾਨ ਆਮ ਆਦਮੀ ਪਾਰਟੀ ਦੀ ਤਰਫੋਂ ਕਰ ਦਿੱਤਾ ਗਿਆ। ਆਮ ਆਦਮੀ ਪਾਰਟੀ ਦੇ ਇੱਕ ਵੱਡਾ ਐਲਾਨ ਕਰਦਿਆਂ ਉਹਨਾਂ ਆਗੂਆਂ ਦੀਆਂ ਜ਼ਿੰਮੇਵਾਰੀਆਂ ਥਾਪਤੀਆਂ ਨੇ ਜਿਨ੍ਹਾਂ ਨੇ ਚੱਬੇਵਾਲ, ਗਿੱਦੜਬਾਹਾ, ਬਰਨਾਲਾ ਤੇ ਡੇਰਾ ਬਾਬਾ ਨਾਨਕ ਦੀ ਜ਼ਿਮਨੀ ਚੋਣ ਦੇਖਣੀ ਹੈ। ਕਿਹੜੇ ਉਹ ਆਗੂ ਨੇ, ਕਿਹੜੇ ਕਿਹੜੇ ਆਗੂਆਂ ਨੂੰ ਥਾਪਿਆ ਗਿਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਆਮ ਆਦਮੀ ਪਾਰਟੀ ਨੇ 4 ਜ਼ਿਮਨੀ ਚੋਣਾਂ ਜਿਹੜੀਆਂ ਪੰਜਾਬ ਦੇ ਵਿੱਚ ਲਗਭਗ ਸਤੰਬਰ ਅਕਤੂਬਰ 'ਚ 4 ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਵਿਧਾਨ ਸਭਾ ਦੀਆਂ, ਉਹਨਾਂ ਦੇ ਲਈ ਇੱਕ ਵੱਡਾ ਐਲਾਨ ਕੀਤਾ ਹੈ। ਆਪਣੇ ਆਗੂਆਂ ਨੂੰ ਜਿਹੜਾ ਜ਼ਿੰਮੇਵਾਰੀ ਦੇਤੀ ਹੈ, ਇਕੱਲੇ ਇਕੱਲੇ ਹਲਕੇ ਤੇ ਦੋ ਦੋ ਆਗੂ ਲਾਤੇ ਨੇ ਜਿਹੜੇ ਵਿਧਾਨ ਸਭਾ ਹਲਕੇ ਨੂੰ ਦੇਖਣਗੇ, ਉੱਥੇ ਮਾਹੌਲਬੰਦੀ ਕਰਨਗੇ। ਕਾਫੀ ਕਾਹਲੀ ਕੀਤੀ ਹੈ ਆਮ ਆਦਮੀ ਪਾਰਟੀ ਨੇ, ਕਿਉਂਕਿ ਸਥਿਤੀਆਂ ਬਹੁਤ ਨਾਜ਼ੁਕ ਨੇ ਆਮ ਆਦਮੀ ਪਾਰਟੀ ਦੇ ਲਈ। ਕਿਹੜੇ ਕਿਹੜੇ ਆਗੂ ਥਾਪੇ ਗਏ ਆ, ਇਹਦੀ ਗੱਲ ਕਰਦੇ ਹਾਂ। ਆਮ ਆਦਮੀ ਪਾਰਟੀ ਨੇ ਡੇਰਾ ਬਾਬਾ ਨਾਨਕ ਤੋਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਇੰਚਾਰਜ ਬਣਾ ਦਿੱਤਾ ਗਿਆ ਤੇ ਬਟਾਲਾ ਤੋਂ ਆਪਣੇ ਵਿਧਾਇਕ ਅਮਰਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਹੜਾ ਇਹਦਾ ਕੋ ਇੰਚਾਰਜ ਲਗਾਇਆ ਗਿਆ। ਇਸੇ ਤਰ੍ਹਾਂ ਨਾਲ ਹੀ ਗਿੱਦੜਬਾਹੇ ਦੀ ਡਿਊਟੀ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ। ਉਹਨਾਂ ਦੇ ਨਾਲ ਜਿਹੜਾ ਦਵਿੰਦਰ ਸਿੰਘ ਲਾਡੀ ਢੌਂਸ, ਜਿਹੜੇ ਵੀ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ। ਚੱਬੇਵਾਲ ਤੋਂ ਕੈਬਨਿਟ ਮੰਤਰੀ ਹਰਜੋਤ ਬੈਂਸ ਨੂੰ ਇੰਚਾਰਜ ਲਾਇਆ ਗਿਆ। ਕਰਮਵੀਰ ਸਿੰਘ ਘੁੰਮਣ, ਜੋ ਕਿ ਮੇਰੇ ਖਿਆਲ ਦਸੂਹਾ ਤੋਂ ਵਿਧਾਇਕ ਨੇਗੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਜਿਹੜਾ ਹੈ ਕੋ ਇੰਚਾਰਜ ਲਾਇਆ ਗਿਆ। ਬਰਨਾਲੇ ਦੀ ਜ਼ਿੰਮੇਵਾਰੀ ਕਿਸੇ ਮੰਤਰੀ ਨੂੰ ਦੇ ਨਾਲ ਨਾਲ ਜਿਹੜਾ ਸਾਬਕਾ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੂੰ ਜਿਹੜਾ ਉੱਥੇ ਇੰਚਾਰਜ ਲਾਇਆ ਗਿਆ, ਕੋ ਇੰਚਾਰਜ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੂੰ ਲਾ ਦਿੱਤਾ ਗਿਆ। ਵੱਡੀ ਗੱਲ ਹੈ, ਹਾਲੇ ਕੋਈ ਹਿੱਲ ਜੁਲ ਨਹੀਂ, ਨਾ ਇਲੈਕਸ਼ਨ ਕਮਿਸ਼ਨ ਵੱਲੋਂ ਨਾ ਵਿਰੋਧੀ ਪਾਰਟੀਆਂ ਵੱਲੋਂ, ਪਰ ਆਮ ਆਦਮੀ ਪਾਰਟੀ ਨੇ ਮੋਰਚਾਬੰਦੀ ਗੱਡ ਦਿੱਤੀ ਹੈ। ਮੰਤਰੀਆਂ ਨੂੰ ਲਾਉਣ ਦਾ ਮਤਲਬ ਇਹ ਹੈ ਕਿ ਮੰਤਰੀਆਂ ਦੇ ਕੋਲੇ ਜਿਹੜੀਆਂ ਸ਼ਕਤੀਆਂ ਨੇ ਉਹਨਾਂ ਦਾ ਲਾਭ ਲਿਆ ਜਾਣਾ ਹੈ, ਉਹਨਾਂ ਦੇ ਦਸਤਖਤਾਂ ਹੇਠ ਕੰਮ ਕਰਾਏ ਜਾਣੇ ਨੇ। ਸਾਰਿਆਂ ਦੇ ਉੱਤੇ ਮੰਤਰੀ ਲਾ ਦਿੱਤੇ ਗਏ ਨੇ। ਇਕੱਲੇ ਬਰਨਾਲਾ ਵਾਲੀ ਸੀਟ ਛੱਡ ਦਈਏ, ਉੱਥੇ ਜਿਹੜਾ ਉਸੇ ਹਲਕੇ ਤੋਂ ਵਿਧਾਇਕ ਰਹੇ, ਮੰਤਰੀ ਰਹੇ, ਮੀਤ ਹੇਅਰ ਨੂੰ ਲਾਇਆ ਗਿਆ। ਉਮੀਦਵਾਰ ਕੌਣ ਹੋਣਗੇ? ਚਰਚਾ ਬਹੁਤੀ ਇਸ ਗੱਲ ਦੇ ਉੱਤੇ ਹੁਣ ਇਸ ਗੱਲ ਤੇ ਹੈ ਕਿ ਮੰਤਰੀ ਹੀ ਉਮੀਦਵਾਰ ਹੋਣਗੇ ਜਿਹੜੇ ਮੰਤਰੀਆਂ ਦੀ ਡਿਊਟੀ ਲੱਗੀ ਹੈ। ਕੋਈ ਚਿਹਰਾ ਹੋਵੇ, A B C ਊੜਾ ਐੜਾ ਕੋਈ ਚਿਹਰਾ ਹੋ ਸਕਦਾ ਹੈ, ਪਰ ਜਿੱਤ ਹਾਰ ਦੀ ਜ਼ਿੰਮੇਵਾਰੀ ਇਹਨਾਂ ਮੰਤਰੀਆਂ ਤੇ ਆਉਣੀ ਹੈ। ਜਿੰਨੇ ਮੰਤਰੀ ਲਾਏ ਗਏ ਨੇ, ਚਾਹੇ ਕੁਲਦੀਪ ਸਿੰਘ ਧਾਲੀਵਾਲ ਨੇ, ਅਮਨ ਅਰੋੜਾ ਨੇ, ਜਾਂ ਫਿਰ ਹਰਜੋਤ ਬੈਂਸ ਨੇ, ਜਾਂ ਫਿਰ ਚੇਤਨ ਸਿੰਘ ਜੋੜਾ ਮਾਜਰਾ ਤੇ ਮੀਤ ਹੇਅਰ ਨੇ, ਸਾਰੀ ਜ਼ਿੰਮੇਵਾਰੀ ਇਹਨਾਂ ਦੀ ਹੋਣੀ ਹੈ। ਕੋਈ ਉਮੀਦਵਾਰ ਹੋਵੇ, ਜਿੱਤ ਹਾਰ ਇਹਨਾਂ ਦੇ ਮੋਢਿਆਂ ਤੇ ਡਿੱਗਣੀ ਹੈ। ਇਹ ਇੱਕ ਸਮਾਰਟ ਜਿਹੜਾ ਐਕਸ਼ਨ ਕਹਿ ਲਈਏ ਆਮ ਆਦਮੀ ਪਾਰਟੀ ਦਾ, ਜੇ ਪੋਲੀਟੀਕਲ ਟਰਾਂਸਲੇਸ਼ਨ ਕਰੀਏ ਇਹਦੀ ਤਾਂ ਬਹੁਤ ਸਮਾਰਟ ਖੇਡਿਆ ਗਿਆ ਹੈ ਇੱਥੇ।
ਅਕਸਰ ਕੀ ਹੁੰਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਵਾਲੀ ਕਮਾਨ ਸੰਭਾਲੀ ਸੀ। ਮੁੱਖ ਮੰਤਰੀ ਉੱਥੋਂ ਜਿੱਤ ਕੇ ਸੁਰਖਰੂ ਹੋ ਕੇ ਆ ਗਏ, ਆਪਣਾ ਘੱਟਾ ਝਾੜ ਲਿਆ ਜਿਹੜਾ ਉਹਨਾਂ ਦੇ ਉੱਤੇ ਜਿਹੜਾ ਲੱਗਿਆ ਸੀਗਾ ਥੋੜਾ ਬਹੁਤਾ ਲੋਕ ਸਭਾ ਚੋਣਾਂ ਵਾਲਾ, ਉਹਨੂੰ ਝਾੜਨ ਦੀ ਕੋਸ਼ਿਸ਼ ਕਰ ਲਈ, ਪੂਰੀ ਤਰ੍ਹਾਂ ਨਾਲ ਝੜਿਆ ਤਾਂ ਨਹੀਂ ਹੈ। ਪਰ ਇੱਥੇ ਹੁਣ ਇਹ ਹੈ ਕਿ ਜੇਕਰ ਮੰਨ ਲਓ ਗਿੱਦੜਬਾਹਾ ਹਾਰ ਜਾਂਦੇ ਹੈ ਤਾਂ ਅਮਨ ਅਰੋੜਾ ਦੇ ਉੱਤੇ ਗੱਲ ਆਉਣੀ ਹੈ ਕਿ ਭਾਈ ਸਾਹਿਬ, ਤੁਹਾਨੂੰ 3 ਮਹੀਨੇ ਪਹਿਲਾਂ ਜਿਹੜਾ ਇੰਚਾਰਜ ਲਾ ਦਿੱਤਾ ਗਿਆ ਤੇ ਤੁਸੀਂ ਹਾਰ ਗਏ। ਇਸੇ ਤਰ੍ਹਾਂ ਨਾਲ ਹਰਜੋਤ ਬੈਂਸ, ਕੁਲਦੀਪ ਧਾਲੀਵਾਲ ਤੇ ਜੋੜਾ ਮਾਜਰਾ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਨੇ ਜਿਹੜਾ ਉਹ ਮੋਰਚਾ ਖੋਲ ਦਿੱਤਾ ਹੈ, ਕਮਰ ਕੱਸ ਲਈ ਹੈ ਜਿਮਨੀ ਚੋਣਾਂ ਦੀ। ਆਉਂਦੇ ਦਿਨ ਦੇਖਦੇ ਹਾਂ ਕਿ ਕੀ ਬਣਦਾ ਹੈ, ਕਿ ਆਮ ਆਦਮੀ ਪਾਰਟੀ ਚਾਰਾਂ ਚੋਂ ਕਿੰਨੀਆਂ ਸੀਟਾਂ ਜਿੱਤਦੀ ਹੈ ਤੇ ਕਿੰਨੀਆਂ ਹਾਰਦੀ ਹੈ, ਇਹ ਤਾਂ ਸਮਾਂ ਦੱਸੇਗਾ।